ਮੇਰਾ ਨਾਮ ਗੁਰਪਿਆਰ ਸਿੰਘ ਭੱਟੀ ਹੈ ਜੀ ਤੇ ਮੈਂ ਬਰਨਾਲੇ ਸਿਵਲ ਹਸਪਤਾਲ ਦੇ ਵਿੱਚ ਲਾਸਟ ਡਿਊਟੀ ਕੀਤੀ ਹੈਗੀ ਬਤੌਰ ਰੇਡੀਓਗ੍ਰਾਫਰ। ਤੇ ਮੇਰੀ ਤਲਵੰਡੀ ਸਾਬੋ ਡਾਕਟਰ ਨੇ ਗਲਤ ਐਕਸਰੇ ਰਿਪੋਰਟਾਂ ਚੇਂਜ ਕਰਵਾਉਂਦੇ ਸੀ, ਮੈਂ ਕੀਤੀਆਂ ਨਹੀਂ, ਉਹਦੀ ਸਜ਼ਾ ਭੁਗਤ ਰਿਹਾ। ਇੱਥੋਂ ਤੱਕ ਕਿ ਬਾਰਾਂ ਸਾਲਾਂ ਦੇ ਵਿੱਚ ਮਹਿਕਮੇ ਨੇ ਮੇਰੀਆਂ ਬਗੈਰ ਮਤਲਬ ਤੋਂ ਸਤਾਈ ਬਦਲੀਆਂ ਕਰੀਆਂ, ਇੱਕ ਸਾਲ 'ਚ ਅੱਠ ਕਰੀਆਂ ਤੇ ਲਾਸਟ ਬਦਲੀ ਮੇਰੀ ਬ- ਸਮਾਣੇ ਤੋਂ ਬਰਨਾਲੇ ਹੋਈ ਸੀ। ਜਿਹੜੀ ਸ਼ਿਕਾਇਤ ਤੇ ਹੋਈ ਸੀ, ਉਹਦੀ ਅਜੇ ਤੱਕ ਇਨਕੁਆਇਰੀ ਨਹੀਂ ਹੋਈ ਵੀ ਮੈਂ ਉਹਦੇ 'ਚ ਦੋਸ਼ੀ ਹਾਂ। ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਆਪਣੇ ਕੀ ਕਹਿੰਦੇ, ਹਰ ਸਿਸਟਮ ਦੇ ਵਿੱਚ, ਹਰ ਡਿਪਾਰਟਮੈਂਟ ਦੇ ਵਿੱਚ ਇੱਕ ਕਲਰਕ, ਪੀਅਨ ਜਿਹੜਾ ਹੈਗਾ, ਉਹ ਵੀ ਡੀਸੀ ਬਣਿਆ ਬੈਠਾ ਹੈਗਾ। ਗਰੀਬ ਬੰਦੇ ਦੀ ਕੋਈ ਸੁਣਵਾਈ ਨਹੀਂ ਗੀ। ਉਹਦੀ ਦਰਖਾਸਤ ਜਾਂਦੀ ਹੈ ਜੇ ਕਿਸੇ ਵੱਡੇ ਅਫਸਰ ਦੇ ਬਰਖਲਾਫ ਜਾਂ ਕਿਸੇ ਵੱਡੇ ਅ, ਧੜੱਲੇਦਾਰ ਦੇ ਬੰਦ ਬਰਖਲਾਫ, ਤਾਂ ਉਹਦੀ ਫਾਈਲ ਉੱਤੇ ਦੱਬ ਲਈ ਜਾਂਦੀ ਹੈ। ਗਰੀਬ ਤੋਂ ਅ, ਦੀ ਫਾਈ- ਫਾਈਲ ਤੇ ਪੈਸੇ ਖਾਏ ਜਾਂਦੇ ਨੇ, ਸਿਰਫ ਉਹਨੂੰ ਇਨਸਾਫ ਨਹੀਂ ਮਿਲਦਾ ਤੇ ਉਹ ਇਨਸਾਫ ਲਈ ਭਟਕ ਰਿਹਾ ਹੈਗਾ ਜੀ। ਮੈਂ ਇਸ ਟਾਈਮ ਲੱਕੜਾਂ ਦੀ ਚਿਤਾ ਬਣਾ ਕੇ ਅ, ਸਿਵਲ ਸਰਜਨ ਦਫ਼ਤਰ ਦੇ ਮੂਹਰੇ ਅ, ਬਰਨਾਲੇ ਬੈਠਾਂਗਾ ਜੀ।
ਤੇ ਕਿੰਨਵਾਂ ਦਿਨ ਅੱਜ ਤੁਹਾਡਾ ਚੱਲ ਰਿਹਾ?
ਅੱਜ ਮੇਰਾ ਦੂਜਾ ਦਿਨ ਹੈ ਜੀ ਉਰੇ। ਕੱਲ ਮਾੜਾ ਮੋਟਾ ਗੱਲਬਾਤ ਕਰੀ ਸੀ ਇਹਨਾਂ ਨੇ, ਕਹਿੰਦੇ ਵੀ ਅ, ਕੋਈ ਇਨਕੁਆਰੀ ਬਿਠਾਉਂਦੇ ਆ, ਡੀਸੀ ਵੱਲੋਂ ਇਨਕੁਆਰੀ ਲੈਟਰ ਆਇਆਗਾ, ਤੇ ਪਰ ਅਜੇ ਤੱਕ ਮੈਨੂੰ ਕਿਸੇ ਨਾਲ ਕ- ਨੇ ਕੋਈ ਸੰਪਰਕ ਨਹੀਂ ਕਰਿਆ ਜੀ।
ਇਹ ਪ੍ਰੋਟੈਸਟ ਕਦ ਤੱਕ ਚੱਲ ਜਾਰੀ ਰਹੇਗਾ?
ਇਹ ਆਪਣੇ ਕੀ ਕਹਿੰਦੇ ਪੱਚੀ ਤਰੀਕ ਤੱਕ ਸਿਰਫ ਇਹਨਾਂ ਨੂੰ ਇੱਕ ਸਿੰਪਲ ਰੋਸ ਪ੍ਰਦਰਸ਼ਨ ਕਿਹਾ ਹੋਇਆ ਵੀ ਦਸ ਤੋਂ ਪੰਜ ਵਜੇ ਤੱਕ ਡੇਲੀ ਚੱਲੇਗਾ ਤੇ ਪੱਚੀ ਤਰੀਕ ਤੋਂ ਬਾਅਦ ਇਹਨੂੰ ਕੰਟੀਨਿਊਸ ਚੌਵੀ ਘੰਟਿਆਂ ਵਾਸਤੇ ਅ, ਜਾਰੀ ਕਰ ਦਿੱਤਾ ਜਾਏਗਾ।
ਬੰਦ। ਠੀਕ ਹੈ। ਜੇ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ?
ਨਾ ਮੰਨੀਆਂ ਗਈਆਂ ਤਾਂ ਇਹ ਭਵਿੱਖ ਦੇਖਣਾ ਜੀ। ਤਾਂ ਪ- ਅ, ਧਰਨਾ ਤਾਂ ਜਾਰੀ ਰਹੇਗਾ, ਠੀਕ ਹੈ ਨਹੀਂ? ਅ, ਮਰਨ ਵਰਤ 'ਚ ਕਨਵਰਟ ਕਰਨਾ ਹੈ ਜਾਂ ਕੋਈ ਹੋਰ ਵੱਡਾ ਸਟੰਟ ਕਰਨਾ ਹੈਗਾ, ਇਹ ਪ- ਅ, ਅਗਲੀ ਤੀਹ ਤਰੀਕ ਨੂੰ ਅ, ਨਿਸ਼ਚਿਤ ਕੀਤਾ ਜਾਊਗਾ।
ਸਰ, ਇਸ ਤਰ੍ਹਾਂ ਜੀ, ਕੱਲ੍ਹ ਇੱਕ ਸਾਡੇ ਕੋਲ ਆਇਆ ਸੀ ਆਦਮੀ। ਐਕਚੁਅਲੀ ਕੁਛ ਮੇਰੇ ਇੰਪਲਾਈ ਕਹਿ ਰਹੇ ਸੀ ਕਿ ਸਾਡਾ ਮੁਲਾਜ਼ਮ ਸੀਗਾ ਪਹਿਲੇ ਅਤੇ ਉਹਦੀਆਂ ਮਲਟੀਪਲ ਪਲੇਸਿਸ 'ਤੇ ਟਰਾਂਸਫਰਸ ਹੋਈਆਂ, ਜੋ ਉਹਨੇ ਮੈਨੂੰ ਦੱਸਿਆ, ਅਤੇ ਉਹ ਕਹਿ ਰਿਹਾ ਸੀ ਕਿ ਜਬਰੀ ਰਿਟਾਇਰ ਕਰਤਾ ਮੈਨੂੰ। ਦੇਖੋ, ਇਹ ਜਿ- ਜਿੱਥੋਂ ਤੱਕ ਰਿਟਾਇਰਮੈਂਟ ਦਾ ਮਾਮਲਾ ਹੈ, ਇਹ ਸਾਡੇ ਹੱਥ 'ਚ ਨਹੀਂ ਹੈ, ਇਹ ਸਰਕਾਰ ਦੇ ਹੱਥ 'ਚ ਹੈ। ਸਰਕਾਰ ਨੇ ਕੁਛ ਦੇਖਿਆ ਹੋਣਾ, ਉਹਦੇ ਅਗੇਂਸਟ ਕੁਛ ਹੋਣਾ, ਤਾਂ ਹੀ ਉਹਨੂੰ ਰਿਟਾਇਰ ਕੀਤਾ। ਬਾਕੀ ਜਿੱਥੋਂ ਤੱਕ ਡਿਊਜ਼ ਦੀ ਗੱਲ ਹੈ, ਉਹਨੇ ਆਪਣਾ ਮੰਗ ਪੱਤਰ ਦਿੱਤਾ। ਮੈਂ ਉਹ ਇਨਕੁਆਰੀ ਆਪਣੇ ਡੀਐਫਡਬਲਿਊ ਡਾਕਟਰ ਪ੍ਰਵੇਸ਼ ਨੂੰ ਮਾਰਕ ਕਰਤੀ ਹੈ। ਆਫਟਰ ਇਨਕੁਆਰੀ ਅਸੀਂ ਦੇਖਾਂਗੇ। ਵੈਸੇ ਮੈਂ ਐਸਐਮਓ ਨੂੰ ਟੈਲੀਫੋਨਿਕਲੀ ਪੁੱਛਿਆ ਸੀ, ਉਹ ਕਹਿੰਦੇ ਕਿ ਇਹਨਾਂ ਦੇ ਡਿਊ ਜਿੰਨੇ ਵੀ ਬਣਦੇ ਹੈ, ਉਹ ਸਾਰੇ ਦੇ ਦਿੱਤੇ ਗਏ ਹਨ। ਜੇ ਕੋਈ ਮਾੜਾ ਮੋਟਾ ਕੋਈ ਹੋਏਗਾ ਬਕਾਇਆ, ਉਹ ਦੇਖ ਲਾਂਗੇ ਆਫਟਰ ਇਨਕੁਆਰੀ। ਠੀਕ ਹੈ, ਉਹ ਵੀ ਉਹਨੂੰ ਮਿਲ ਜਾਣਗੇ।